ਸਾਹਿਬ ਤੇ ਆਏ ਜੇ, ਕੀ ਕਹਿਣਾ ਚਾਹੋਗੇ? ਕੀ ਨਾਮ
ਆਪਣਾ ਨਾਮ ਦੱਸ।
ਕਿਹੜੀ ਜਗ੍ਹਾ ਤੋਂ ਆਏ?
ਗੁਰਪਾਲ ਸਿੰਘ ਜੇਈ, ਉਪ ਮੰਡਲ ਫਤਿਹਾਬਾਦ, ਪਿੰਡ ਬਾਗੜੀਆਂ। ਤੇ ਬਿਜਲੀ ਬੋਰਡ ਦੇ ਐਸਡੀਓ ਦੇ ਹੁਕਮਾਂ ਦੇ ਮੁਤਾਬਕ ਬਿੱਲਾਂ ਦੀ ਖੜੀ ਰਕਮ ਦੀ ਉਗਰਾਹੀ ਕਰਨ ਵਾਈ ਮਤਲਬ ਗਏ ਸੀ। ਅਮਨ ਕਰਿਆਨਾ ਸਟੋਰ, ਮੈਡੀਕਲ ਸਟੋਰ, ਇਹਨਾਂ ਦਾ 80-80 ਹਜ਼ਾਰ ਰੁਪਈਆ ਬਿੱਲ ਸੀ। ਤੇ MLA Manjinder Singh Lalpur, ਹਲਕਾ ਖਡੂਰ ਸਾਹਿਬ, ਉਹਨਾਂ ਦਾ ਸਕਾ ਸਾਲਾ ਬਲਦੀਪ ਸਿੰਘ ਉਰਫ ਗੋਰਾ, ਇਹ ਆਉਂਦਿਆਂ ਸਾਰ ਹੀ ਅਸੀਂ ਮਤਲਬ ਉੱਥੇ ਕਰਿਆਨਾ ਸਟੋਰ ਤੇ ਖਲੋਤੇ ਆ, ਆਉਂਦਿਆਂ ਸਾਰ ਮੇਰੀ ਪੱਗ ਲਾਹਤੀ। ਮੈਂ ਅੰਮ੍ਰਿਤ ਛਕਿਆ ਆ ਤੇ ਮੈਨੂੰ ਬਹੁਤ ਜ਼ਿਆਦਾ ਕੁੱਟਿਆ, ਕੱਪੜੇ ਪਾੜੇ, ਗੋਲੀ ਮਾਰਨ ਦੀਆਂ ਵੀ ਧਮਕੀਆਂ ਦਿੱਤੀਆਂ। ਉਹਨਾਂ ਕੋਲ ਪਿਸਟਲ ਹੈਗਾ ਸੀ ਤੇ ਉਹਨਾਂ ਮਤਲਬ ਕਿਹਾ ਜਾਨੋਂ ਮਾਰ ਦਾਂਗੇ। ਵੀਡੀਓ ਇਹਨਾਂ ਨੇ ਬਣਾਉਣ ਨਹੀਂ ਦਿੱਤੀ। ਤੇ ਮੈਂ ਆਪ ਜੀ ਤੋਂ ਅਕਾਲ ਤਖਤ ਸਾਹਿਬ ਇੱਥੇ ਵੀ ਹੱਥ ਜੋੜ ਕੇ ਬੇਨਤੀ ਕਰਕੇ ਇੱਥੇ ਵੀ ਐਪਲੀਕੇਸ਼ਨ ਦਿੱਤੀ ਆ ਤੇ ਉਹਨਾਂ ਨੇ ਵੀ ਕਿਹਾ ਵਾ ਵੀ ਧਰਮ ਪ੍ਰਚਾਰ ਕਮੇਟੀ ਨੂੰ ਅਸੀਂ ਜੋ ਵੀ ਆ ਤੇ ਕਾਰਵਾਈ ਮਤਲਬ ਕਰਾਂਗੇ। ਤੇ ਮੈਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਾਡਾ ਸਿੱਖ ਕੌਮ ਦਾ ਸੁਪਰੀਮ, ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੈਨੂੰ ਅਕਾਲ ਤਖਤ ਸਾਹਿਬ ਵਿਸ਼ਵਾਸ ਦਿਵਾਇਆ ਜਾਵੇ, ਇਨਸਾਫ ਚਾਹੀਦਾ।
ਆ ਤੁਸੀਂ ਸਿੰਘ ਸਾਹਿਬ ਨੂੰ ਮਿਲੇ ਜੇ ਕੀ?
ਹਾਂਜੀ, ਸਿੰਘ ਸਾਹਿਬ ਆਪਣੇ ਸਰਦਾਰ ਜਸਪਾਲ ਸਿੰਘ ਝੰਡੇ ਮਤਲਬ ਮੈਨੇਜਰ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਦੇ ਕੇ ਉਹਨਾਂ ਨੇ ਮਤਲਬ ਕਿਹਾ ਵੀ ਜਥੇਦਾਰ ਤੋਂ ਮਾਰ ਕਰਾ ਕੇ ਤੇ ਤੁਹਾਨੂੰ ਧਰਮ ਪ੍ਰਚਾਰ ਕਮੇਟੀ ਮਤਲਬ ਇਹਨਾਂ ਫੋਨਾਂ ਤੇ ਲਿੰਕ ਕਰੇਗੀ। ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਜੋ ਵੀ ਕਾਰਵਾਈ ਆ ਤੇ ਹੋਏਗੀ, ਜੋ ਵੀ ਸਾਡੀ ਪੰਜਾਂ ਕਕਾਰਾਂ ਦੀ ਇਹਨਾਂ ਨੇ ਮਤਲਬ ਬੇਅਦਬੀ ਕੀਤੀ ਹੈ।
ਕਾਰਨ ਕੀ ਰਿਹਾ ਜੀ? ਪਹਿਲਾਂ ਕੋਈ ਉਹਨਾਂ ਦਾ ਕੋਈ ਗੱਲਬਾਤ ਸੀ ਜਾਂ ਕੋਈ?
ਪਰ ਜੀ ਇਹ ਮਤਲਬ ਇਹ ਆਮ ਆਦਮੀ ਪਾਰਟੀ ਇਹ ਧੱਕੇਸ਼ਾਹੀ, ਮਤਲਬ ਪਹਿਲਾਂ ਵੀ ਮੈਨੂੰ ਗੰਦੀਆਂ ਗਾਲਾਂ, ਮੇਰੀ ਘਰ ਵਾਲੀ ਨੂੰ, ਕੁੜੀ ਨੂੰ ਗੰਦੀਆਂ ਗਾਲਾਂ ਕੱਢਦੇ ਰਹੇ। ਅੱਜ ਤੋਂ ਮਹੀਨਾ, 2 ਮਹੀਨੇ, 6 ਮਹੀਨੇ ਪਹਿਲਾਂ ਬੜੇ ਮਤਲਬ ਇਹਨਾਂ ਨੇ ਮਤਲਬ ਬਹੁਤ ਹੀ ਧੱਕੇਸ਼ਾਹੀਆਂ ਮੇਰੇ ਨਾਲ ਮਤਲਬ ਕੀਤੀਆਂ ਵਾ, ਗੰਦੀਆਂ ਗਾਲਾਂ ਵੀ ਮਤਲਬ ਕੱਢਦੇ ਰਹੇ ਆ।
ਪਹਿਲਾਂ ਤੁਸੀਂ ਕੰਪਲੇਂਟ ਦਿੱਤੀ ਕਿਤੇ?
ਇਹ ਪਹਿਲਾਂ ਇਹਨਾਂ ਨੇ ਪਹਿਲਾਂ ਐਫੀਡੇਵਿਟ ਵੀ ਮੇਰੇ ਤੇ ਦਿੱਤੇ ਪੈਸਿਆਂ ਦੇ, ਤੇ ਉਹ ਵੀ ਜਿਹੜੇ ਆ ਉਹ ਵੀ ਜਦੋਂ ਮਤਲਬ ਦਫ਼ਤਰ 'ਚ ਬਿਆਨ ਦਿੱਤੇ ਆ ਸਾਰੇ, ਉਹ ਵੀ ਐ ਮਤਲਬ ਕਲੀਅਰ ਹੋ ਗਏ ਆ। ਤੇ ਮਤਲਬ ਇਹਨਾਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਸੀ, ਮਤਲਬ ਵੀ ਇਹਨੂੰ ਮਾਰ ਦੇਣਾ ਸੀ, ਇੱਥੇ ਵਈ ਪਈ ਨਹੀਂ ਆਉਣ ਦੇਣਾ ਭਾਈ ਪਈ ਇਹ ਡਿਊਟੀ ਹੈ।
ਬੇਅਦਬੀ ਕੀਤੀ ਗਈ ਪੱਗ ਦੀ ਜਾਂ ਕੁੱਟਮਾਰ ਕੀਤੀ ਗਈ, ਉਸ ਤੋਂ ਬਾਅਦ ਤੁਸੀਂ ਕੰਪਲੇਂਟ ਕੀਤੀ ਜੀ?
ਹਾਂਜੀ, ਉਸ ਤੋਂ ਬਾਅਦ 'ਚ ਦਫ਼ਤਰ ਜਾਂ ਮਤਲਬ ਮਤਲਬ ਮੀਡੀਆ ਇਸੇ ਤਰ੍ਹਾਂ ਤੇ ਗੋਇੰਦਵਾਲ ਸਾਹਿਬ ਉੱਥੇ ਵੀ ਇਸ ਤਰ੍ਹਾਂ ਹੀ ਮਤਲਬ ਮੀਡੀਆ ਆਇਆ ਸੀ ਤੇ ਉੱਥੇ ਵੀ ਦੇ ਗਏ ਤੇ ਉਹਨਾਂ ਨੇ ਫਾਰਵਰਡ ਕਰਤੀ ਆ ਐਸਐਚਓ ਨੂੰ ਤੇ ਮਤਲਬ ਐਸਐਸਪੀ ਨੂੰ ਫਾਰਵਰਡ ਕਰਤੀ।
ਥਾਣੇ ਦੇ ਕੇ ਆਏ।
ਤੇ ਹੁਣ
ਅਸੀਂ ਚਾਹੁੰਦੇ ਹਾਂ ਜਿਹੜਾ ਇਹਦਾ ਹੱਕ ਦਾ ਜੋ ਜਿਹਨੇ ਜੋ ਕੀਤਾ ਉਹਨੂੰ ਪਰਚਾ ਹੋਣਾ ਚਾਹੀਦਾ ਉਹਦੇ ਤੇ, ਕਿਉਂਕਿ ਇੱਕ ਸਿੱਖ ਬੰਦੇ ਦੀ ਦਸਤਾਰ ਲੱਥੀ ਹੋਈ ਹੈ, ਉਹ ਵੀ ਇੱਕ ਸਰਕਾਰੀ ਮੁਲਾਜ਼ਮ ਦੀ ਔਨ ਡਿਊਟੀ ਦਸਤਾਰ ਲੱਥੀ ਹੋਈ ਹੈ। ਇਸ ਤਰ੍ਹਾਂ ਦੇ ਕੱਲ੍ਹ ਨੂੰ ਕੋਈ ਵੀ mla ਦਾ ਸਾਲਾ ਭਣੋਈਆ ਕੋਈ ਵੀ ਉੱਠ ਕੇ ਕੱਲ੍ਹ ਨੂੰ ਕੋਈ ਵੀ
ਥੋੜਾ ਅੱਗੇ ਆ ਜਾਓ। ਇੱਕ ਮਿੰਟ, ਇੱਕ ਮਿੰਟ, ਨਾ ਪੁੱਛ
ਇਹ ਬੇਟਾ ਮੇਰਾ ਜੀ।
ਇੱਕ ਮਿੰਟ, ਇੱਕ ਮਿੰਟ, ਮਾਈਕ ਲਾਓ।
ਨਾਮ ਦੱਸ ਕੇ।
ਮੇਰਾ ਨਾਮ ਹਰਕੀਰਤ ਸਿੰਘ ਆ ਜੀ, ਮੈਂ ਗੁਰਪਾਲ ਸਿੰਘ ਜੀ ਦਾ ਬੇਟਾ ਜੀ। ਬੈਂਕ ਅਕਾਲ ਤਖਤ ਸਾਹਿਬ ਪਹੁੰਚੇ ਜੀ, ਆਪਣੀ ਦਰਖਾਸਤ ਲੈ ਕੇ ਬੇਨਤੀ ਲੈ ਕੇ ਪਹੁੰਚੇ ਆ ਜੀ।
ਅੱਜ ਤੁਸੀਂ ਅਕਾਲ ਤਖਤ ਸਾਹਿਬ ਪਹੁੰਚੇ ਹੋ, ਕੀ ਕਹਿਣਾ?
ਜੋ ਕੱਲ੍ਹ ਇਹਨਾਂ ਨਾਲ ਘਟਨਾ ਵਾਪਰੀ, ਉੱਥੇ ਬਾਅਦ 'ਚ ਅਸੀਂ ਉੱਥੇ ਗਏ, ਥਾਣੇ ਦਰਖਾਸਤ ਦੇ ਆਏ ਹਾਂ, ਬਟ ਹਾਲੇ ਕੋਈ ਕਾਰਵਾਈ ਨਹੀਂ ਹੋਈ ਉਹਨਾਂ 'ਤੇ। ਅਸੀਂ ਚਾਹੁੰਦੇ ਹਾਂ ਕਿ ਜੋ ਇੱਕ ਸਿੱਖ ਬੰਦੇ ਦੀ ਪੱਗ ਲੱਥੀ ਆ, ਉਹਦੀ ਜੋ ਕਾਰਵਾਈ ਬਣਦੀ ਆ ਉਹਨਾਂ ਨੂੰ ਦਿੱਤੀ ਜਾਵੇ। ਅੰਮ੍ਰਿਤਧਾਰੀ ਸਿੱਖ ਦੀ ਪੰਜ ਕਕਾਰਾਂ ਦੀ ਬੇਅਦਬੀ ਹੋਈ ਆ, ਉਹ ਵੀ ਇੱਕ ਸਰਕਾਰੀ ਮੁਲਾਜ਼ਮ ਦੀ ਔਨ ਡਿਊਟੀ ਬੇਅਦਬੀ ਕੀਤੀ ਗਈ। ਇਸ ਥਾਂ 'ਤੇ ਫਿਰ ਕੱਲ੍ਹ ਨੂੰ ਅੱਜ mla ਦੇ ਸਾਲੇ ਨੇ ਕੀਤੀ ਆ, ਕੱਲ੍ਹ ਨੂੰ ਤਾਂ ਕੋਈ ਵੀ ਉੱਠ ਕੇ mla ਦਾ ਸਾਲਾ ਭਣੋਈਆ ਕੋਈ ਵੀ ਕੁਛ ਵੀ ਕਰ ਲੂਗਾ। ਇਹਦਾ ਮਤਲਬ MLA Manjinder Singh Lalpura Khadur Sahib ਹਲਕੇ ਦਾ, ਉਹਦਾ ਸਾਲਾ ਜੀ ਆ, ਉਹਦਾ ਸਾਲਾ ਵਾ।
ਕਿਹੜੇ mla?
ਤੇ ਇਸ ਤਰ੍ਹਾਂ ਦੇ ਫਿਰ
ਬਲਦੇਵ ਸਿੰਘ ਉਰਫ ਗੋਰਾ,
ਬਲਦੇਵ ਸਿੰਘ ਉਰਫ ਗੋਰਾ, ਜੋ ਵੋਈਪੇ ਪਿੰਡ ਦਾ ਸਰਪੰਚ ਆ ਜੀ ਇਸ ਟਾਈਮ ਮੌਜੂਦਾ।
ਵਾਈਫਾਈ ਮੌਜੂਦਾ ਸਰਪੰਚ।
ਸਰਪੰਚ ਵੀ ਕਾਹਦਾ, ਧੱਕੇ ਨਾਲ ਹੀ ਬਣਿਆ, ਕੋਈ ਹੈ ਨਹੀਂ ਸੀ, ਉਹ ਧੱਕੇ ਨਾਲ ਹੀ ਬਣਿਆ ਹੋਇਆ ਵਾ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਅੱਗੇ ਕਿ ਜੋ ਬਣਦੀ ਕਾਰਵਾਈ ਜਿਹੜੀ ਆ ਕੀਤੀ ਜਾਵੇ। ਇਹ ਨਾ ਸੋਚਿਆ ਜਾਵੇ ਕਿ ਸਰਕਾਰ ਆ ਜਾਂ ਕਿਸ ਤਰ੍ਹਾਂ ਕੁਛ ਵੀ ਆ। ਅੱਜ mla ਦਾ ਬੰਦਾ ਕਰ ਰਿਹਾ, ਕੱਲ੍ਹ ਨੂੰ ਕੋਈ ਆਮ ਆਦਮੀ ਕੁਛ ਵੀ ਕਰ ਸਕਦਾ ਵਾ। ਕੋਈ ਇਸ ਦੁਨੀਆ ਦੇ ਵਿੱਚ ਕੋਈ ਸੁਰੱਖਿਅਤ ਨਹੀਂ ਹੈਗਾ। ਅੱਜ ਇਹਨਾਂ ਨਾਲ ਹੋਈ ਆ, ਕੱਲ੍ਹ ਨੂੰ ਹੋਰ ਵੀ ਕਿਸੇ ਨਾਲ ਹੋ ਸਕਦੀ ਆ। ਸਾਡੀ ਮੰਗ ਹੱਥ ਜੋੜ ਕੇ ਬੇਨਤੀ ਇਹੀ ਆ ਕਿ ਜੋ ਬਣਦੀ ਹੈ ਕਾਰਵਾਈ ਉਹ ਕੀਤੀ ਜਾਵੇ ਜੀ।
ਠੀਕ ਹੈ ਜੀ।
ਇਹਨਾਂ।